ਵਾਲੇ ਤੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਹੈਡਵਰਕਸ ਰੋਪੜ, ਤੇ ਹੋਰ ਵੀ ਜਿਹੜੇ ਸੰਤਾਂ ਮਹਾਂਪੁਰਖਾਂ ਦੇ ਆਸ਼ੀਰਵਾਦ ਸਦਕਾ ਅੱਜ ਇਹ ਸਭ ਤੋਂ ਅਸੀਂ ਰਹਿਨੁਮਾਈ ਲਈ ਹੈ। ਤੇ ਜਿਹੜਾ ਪਲਾਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤਿਆਰ ਹੋਇਆ, ਜਿਹਦੇ ਵਿੱਚ ਚਾਰ ਨਗਰ ਕੀਰਤਨ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਨਗਰ ਕੀਰਤਨ ਹੈ ਉਹ ਸ਼੍ਰੀਨਗਰ ਅਠਾਰਾਂ ਤਰੀਕ ਨੂੰ, ਅਠਾਰਾਂ ਨਵੰਬਰ ਨੂੰ ਗੁਰਦੁਆਰਾ ਛਠੀ ਪਾਤਸ਼ਾਹੀ, ਕਿਉਂਕਿ ਉੱਥੇ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਉਸ ਨੂੰ ਛੇਵੇਂ ਪਾਤਸ਼ਾਹ ਦੇ ਸਥਾਨ ਨੂੰ ਗੁਰਦੁਆਰਾ ਛਠੀ ਪਾਤਸ਼ਾਹੀ ਦੇ ਨਾਮ ਤੋਂ ਜਾਣਿਆ ਜਾਂਦਾ। ਉੱਥੇ ਪਹਿਲਾਂ ਨਗਰ ਉੱਥੇ ਸਮਾਗਮ ਹੋਣਗੇ ਤੇ ਉੱਨੀ ਤਰੀਕ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਕ ਨਗਰ ਕੀਰਤਨ ਜਿਹੜਾ ਹੈ ਉਸ ਦਾ ਉੱਥੋਂ ਸ਼ੁਰੂਆਤ ਹੋਊਗੀ। ਉਹ ਤੇ ਤਿੰਨ ਜਿਹੜੇ ਆ ਬਾਕੀ ਪੰਜਾਬ ਦੇ ਹਿੱਸਿਆਂ ਚੋਂ, ਇੱਕ ਮਾਝਾ ਦੁਆਬਾ ਚੋਂ ਤੇ ਦੋ ਮਾਲਵੇ ਤੋਂ, ਇੱਕ ਫਰੀਦਕੋਟ ਤੇ ਇੱਕ ਬਠਿੰਡਾ, ਚਾਰੋਂ ਜਿਹੜੇ ਨਗਰ ਕੀਰਤਨ ਹੈ ਉਹ ਬਾਈ ਤਰੀਕ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਤੇ ਮਿਤੀ ਪੱਚੀ ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਅਰਦਾਸ ਕਰਕੇ ਪੰਜਾਬ ਸਰਕਾਰ ਇਹਨਾਂ ਸਮਾਗਮਾਂ ਦੀ ਰਸਮੀ ਤੌਰ ਤੇ ਸ਼ੁਰੂਆਤ ਕਰੂਗੀ। ਤੇ ਮਿਤੀ ਪੱਚੀ ਤਰੀਕ ਨੂੰ ਦਿੱਲੀ ਵਿਖੇ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਇੱਕ ਜਿਹੜਾ ਹੈ ਕੀਰਤਨ ਦਰਬਾਰ ਹੋਊਗਾ। ਤੇ ਇੱਕ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ, ਅਠਾਰਾਂ ਨਵੰਬਰ ਤੱਕ ਜਿੰਨੇ ਵੀ ਤੇਈ ਜ਼ਿਲ੍ਹੇ ਆ ਪੰਜਾਬ 'ਚ, ਉਹਨਾਂ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਨੌਵੇਂ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਜੀਵਨ ਦੇ ਉੱਤੇ ਜਿਹੜਾ ਹੈ ਉਹ ਜਿਹੜੇ ਹੋਣਗੇ। ਇੱਕ ਸੌ ਤੀਹ ਚਰਨ ਛੋਹ ਪ੍ਰਾਪਤ ਸਥਾਨ ਹੈ ਜੋ ਨੌਵੇਂ ਪਾਤਸ਼ਾਹ ਦੇ, ਉਹਨਾਂ ਸਾਰੇ ਸਥਾਨਾਂ ਦੇ ਉੱਤੇ ਵੀ ਨਗਰ ਕੀ ਉੱਥੇ ਕੀਰਤਨ ਦਰਬਾਰ ਹੋਣਗੇ। ਤੇ ਤੇਈ, ਚੌਵੀ, ਪੱਚੀ ਨੂੰ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਤੇ ਸਾਡਾ ਇਹ ਅਨੁਮਾਨ ਹੈ ਕਿ ਪੂਰੇ ਵਿਸ਼ਵ ਤੋਂ ਇੱਕ ਕਰੋੜ ਤੋਂ ਵੱਧ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਹੈ ਆਊਗੀ। ਤੇਈ ਤਰੀਕ ਨੂੰ ਸਵੇਰੇ ਦਸ ਵਜੇ ਅਖੰਡ ਪਾਠ ਸਾਹਿਬ ਦਾ ਆਰੰਭ ਕਰਕੇ ਉਸ ਤੋਂ ਬਾਅਦ ਇੱਕ ਸਰਬੱਤ ਦਾ ਜਿਹੜੀ ਹੈ ਸਰਬ ਧਰਮ ਸੰਮੇਲਨ, ਸਾਰੇ ਧਰਮਾਂ ਦੇ ਜਿਹੜੇ ਸਾਧੂ ਸੰਤ ਮਹਾਂਪੁਰਖ ਹੈ ਉਹ ਆਉਣਗੇ। ਅੱਜ ਸਾਡਾ ਜਿਹੜਾ ਰਿਲੀਜੀਅਸ ਪੈਨਲ ਸੀਐਮ ਸਾਹਿਬ ਨੇ ਅਪਰੂਵ ਕੀਤਾ, ਇਹਨਾਂ ਦੀ ਰਹਿਨਮਾਈ, ਇਹਨਾਂ ਨੇ ਬਹੁਤ ਸਾਰੇ ਦੱਸਿਆ ਕਿ ਆਹ ਆਪਾਂ ਹੋਰ ਸੁਧਾਰ ਕਰਨ ਦੀ ਲੋੜ ਹੈ, ਇੱਥੇ ਆ ਜਿਹੜਾ ਹੈ ਮਰਿਆਦਾ ਦੇ ਵਿੱਚ ਹੋਰ ਆਪਾਂ ਰਹਿ ਕੇ ਤੇ ਜੋ ਜੋ ਇੱਥੋਂ ਡਾਇਰੈਕਸ਼ਨਾਂ ਮਿਲੀਆਂ ਸਾਡੇ ਸੰਤਾਂ ਮਹਾਂਪੁਰਖਾਂ ਤੋਂ ਕਰ ਰਹੇ ਹਾਂ। ਤੇ ਤਿੰਨੋਂ ਦਿਨ ਅਨੰਦਪੁਰ ਸਾਹਿਬ 'ਚ ਪਹਿਲਾ ਡਰੋਨ ਸ਼ੋਅ ਹੋਊਗਾ, ਪੰਜਾਬ ਦਾ ਪਹਿਲਾ ਡਰੋਨ ਸ਼ੋਅ ਹੋਊਗਾ ਗੁਰੂ ਸਾਹਿਬ ਦੇ ਜੀਵਨ ਤੇ ਸ਼ਹਾਦਤ ਦੇ ਉੱਤੇ ਤੇਈ, ਚੌਵੀ, ਪੱਚੀ ਨੂੰ। ਤੇ ਸ਼ਾਮੀ ਜਿਹੜੇ ਆ ਕੀਰਤਨ ਦਰਬਾਰ ਹੋਣਗੇ। ਚੌਵੀ ਤਰੀਕ ਨੂੰ ਇੱਕ ਨਗਰ ਕੀਰਤਨ ਕੀਰਤਪੁਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਉਹ ਹੋਊਗਾ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਜਿਹੜਾ ਇਸ ਤੋਂ ਇਲਾਵਾ ਐਗਜ਼ੀਬਿਸ਼ਨਾਂ ਚੱਲਣਗੀਆਂ ਵਿਰਾਸਤ ਖਾਲਸਾ ਦੇ ਵਿੱਚ। ਤੇ ਚੌਵੀ ਤਰੀਕ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਵਾਰੀ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਨਾਲ ਸਪੀਕਰ ਸਾਹਿਬ ਨਾਲ ਗੱਲ ਚੱਲ ਰਹੀ ਹੈ, ਵਿਧਾਨ ਸਭਾ ਸਕੱਤਰੇਤ ਨਾਲ ਗੱਲ ਚੱਲ ਰਹੀ ਹੈ ਤੇ ਤਿਆਰੀਆਂ 'ਚ ਅਸੀਂ ਲੱਗੇ ਹੋਏ ਹਾਂ ਕਿ ਪਹਿਲੀ ਵਾਰੀ ਹੋਊਗਾ ਪੰਜਾਬ ਦੀ ਵਿਧਾਨ ਸਭਾ ਵਿਧਾਨ ਸਭਾ ਤੋਂ ਉੱਠ ਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਲੱਗੂਗੀ। ਉਹਦੀ ਸਾਡੀ ਇਹ ਦਿਲੀ ਇੱਛਾ ਹੈ, ਸਾਡੀ ਕੋਸ਼ਿਸ਼ ਹੈ। ਉਸ ਦਿਨ ਚੌਵੀ ਤਰੀਕ ਨੂੰ ਵਿਧਾਨ ਸਭਾ ਸੈਸ਼ਨ ਹੋਊਗਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇ ਸ਼ਾਮੀ ਫਿਰ ਡਰੋਨ ਸ਼ੋਅ ਹੋਊਗਾ, ਸ਼ਾਮੀ ਫਿਰ ਕੀਰਤਨ ਦਰਬਾਰ ਤੇ ਪੱਚੀ ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਹੋਊਗਾ। ਉਸ ਤੋਂ ਉਪਰੰਤ ਜਿਹੜਾ ਹੈ ਗੁਰੂ ਸਾਹਿਬ ਦੀ ਨੌਵੇਂ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਹੈ ਰਸ ਭਿੰਨਾ ਕੀਰਤਨ ਹੋਊਗਾ ਤੇ ਉਸ ਤੋਂ ਬਾਅਦ ਇੱਕ ਸਰਬੱਤ ਦਾ ਭਲਾ ਜਿਹੜੀ ਇਕੱਤਰਤਾ ਹੋਊਗੀ, ਜਿਹਦੇ ਤੇ ਨਾਲ ਹੀ ਪੂਰੇ ਪੰਜਾਬ ਦੇ ਵਿੱਚ, ਅਨੰਦਪੁਰ ਸਾਹਿਬ 'ਚ ਵੀ ਪੂਰੇ ਪੰਜਾਬ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਣਗੇ।
ਤੇ ਉਸ ਦਿਨ ਸਾਢੇ ਤਿੰਨ ਲੱਖ ਜਿਹੜੇ ਪੌਦੇ ਹੈ ਉਹ ਪੂਰੇ ਪੰਜਾਬ 'ਚ ਲੱਗਣਗੇ। ਤੇ ਸਾਡੇ ਸਿਹਤ ਮਹਿਕਮੇ ਵੱਲੋਂ ਜਿਹੜੇ ਹੈ ਸਾਰੀ ਸੰਗਤ ਨੂੰ ਸਹੁੰ ਜਿਹੜੀ ਹੈ ਇੱਕ ਪਲੈਜ ਆਰਗਨ ਡੋਨੇਸ਼ਨ ਦੀ ਜਿਹੜੀ ਹੈ ਉਹ ਹੋਊਗੀ। ਤੇ ਸ਼ਾਮੀ ਫਿਰ ਜਿਹੜਾ ਹੈ ਉੱਥੇ ਡਰੋਨ ਸ਼ੋਅ ਹੋਊਗਾ ਅਨੰਦਪੁਰ ਸਾਹਿਬ ਵਿਖੇ। ਇਸ ਤੋਂ ਇਲਾਵਾ ਮਸ਼ਾਲ ਦੀ ਲਾਈਟਨਿੰਗ, ਅਨੰਦਪੁਰ ਸਾਹਿਬ ਦੇ ਵਿਖੇ ਤਿਆਰੀਆਂ, ਸੜਕਾਂ ਸਾਰੀ ਉਹਦੇ ਕੰਮ ਤੇ ਲੱਗੇ ਹੋਏ ਆ। ਚਾਰ ਜਿਹੜੇ ਪ੍ਰਮੁੱਖ ਸ਼ਹਿਰ ਹੈ ਉਹਨਾਂ ਨੂੰ ਵੀ ਜਿਹੜਾ ਉੱਥੇ ਵੀ ਮਸ਼ਾਲਾਂ ਲੱਗਣਗੀਆਂ, ਉੱਥੇ ਵੀ ਵੱਡੇ ਸਮਾਗਮ ਹੋਣਗੇ, ਜਿਹਦੇ ਵਿੱਚ ਅੰਮ੍ਰਿਤਸਰ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਬਾਬਾ ਬਾਬਾ ਬਕਾਲਾ ਜਿੱਥੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ, ਅਨੰਦਪੁਰ ਸਾਹਿਬ ਦਾ ਸ਼ਹਿਰ ਹੀ ਉਹਨੇ ਵਸਾਇਆ, ਉੱਥੋਂ ਹੀ ਗੁਰੂ ਸਾਹਿਬ ਚੱਲ ਕੇ ਦਿੱਲੀ ਨੂੰ ਚੱਲੇ ਪਏ, ਉੱਥੇ ਹੀ ਉਹਨਾਂ ਦੇ ਸੀਸ ਦਾ ਜਿਹੜਾ ਹੈ ਸੰਸਕਾਰ ਹੋਇਆ ਤੇ ਖੁਦ ਜ਼ਮੀਨ ਲੈ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਸ਼ਹਿਰ ਵਸਾਇਆ ਸੀ। ਤੇ ਚੌਥਾ ਪਟਿਆਲਾ, ਇੱਥੇ ਵੱਡੇ ਸਮਾਗਮ ਹੋਣਗੇ। ਤੇ ਪੰਜ ਤਰੀਕ ਨੂੰ ਪਰਸੋਂ ਆਪ ਸਭ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਹੈਰੀਟੇਜ ਸਟਰੀਟ ਅਨੰਦਪੁਰ ਸਾਹਿਬ ਵਿਖੇ ਜਿਹੜੀ ਹੈ ਉਹਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਾਹਿਬ ਪਰਸੋਂ ਰੱਖਣਗੇ ਤੇ ਸਾਡੇ ਸਾਰੇ ਸਾਧੂ ਸੰਤ ਮਹਾਂਪੁਰਖ ਵੀ ਉੱਥੇ ਹੋਣਗੇ। ਤੇ ਇਹ ਸਾਰੇ ਸਮਾਗਮ ਹੋ ਰਹੇ। ਇਸ ਦੇ ਨਾਲ ਹੀ ਇੱਕ ਭਵਯ ਟੈਂਟ ਸਿਟੀ, ਉਹਦਾ ਟੈਂਡਰ ਹੋ ਚੁੱਕਿਆ। ਸਾਡੀ ਕੋਸ਼ਿਸ਼ ਹੈ ਕਿ ਇੱਕ ਵਰਲਡ ਕਲਾਸ ਟੈਂਟ ਸਿਟੀ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਉੱਨੀ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਜਿਹੜੀ ਹੈ ਉਹ ਕਰ ਰਹੇ ਹਾਂ। ਐਸਜੀਪੀਸੀ ਨੇ ਸਾਨੂੰ ਕਿਹਾ ਸੀ ਕਿ ਤਿੰਨ ਦਿਨ ਹੋਰ ਵਧਾ ਦਿਓ, ਤਾਂ ਉਹ ਤੀਹ ਨਵੰਬਰ ਤੱਕ ਜਿਹੜਾ ਹੈ ਐਸਜੀਪੀਸੀ ਦੀ ਬੇਨਤੀ ਨੂੰ ਸੀਐਮ ਸਾਹਿਬ ਨੇ ਕਿਹਾ ਜੋ ਵੀ ਹਰ ਜੋ ਵੀ ਹਰ ਪੱਖੋਂ ਇਹ ਸਾਂਝੇ ਤੌਰ ਤੇ ਸਮਾਗਮ ਮਨਾਣੇ ਆ, ਤੇ ਉਸ ਨੂੰ ਤੀਹ ਨਵੰਬਰ ਤੱਕ ਐਕਸਟੈਂਡ ਕਰਤਾ। ਟੈਂਟ ਸਿਟੀ ਵੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹੈ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਦਸ਼ਮੇਸ਼ ਪਿਤਾ ਦਾ, ਉਹ ਵੀ ਤੇਈ ਨਵੰਬਰ ਨੂੰ ਆ ਰਿਹਾ, ਉਸ ਦੀਆਂ ਵੀ ਜਿਹੜੀਆਂ ਤਿਆਰੀਆਂ ਚੱਲ ਰਹੀਆਂ। ਤੇ ਪੂਰੇ ਸਮਾਗਮ ਤੇ ਛੇ ਤਰੀਕ ਨੂੰ ਦੁਬਾਰਾ ਮੁੱਖ ਮੰਤਰੀ ਸਾਹਿਬ ਸਾਡੇ ਸਾਰੇ ਇਸ ਰਿਲੀਜੀਅਸ ਪੈਨਲ ਨੂੰ ਵੀ ਮਿਲਣਗੇ। ਹੋਰ ਇਸ ਤੋਂ ਇਲਾਵਾ ਫਿਰ ਉਸ ਤੋਂ ਬਾਅਦ ਅਗਲੇ ਹਫਤੇ ਪੂਰੇ ਪੰਜਾਬ ਦੇ ਸਾਧੂ ਸੰਤਾਂ ਮਹਾਂਪੁਰਖਾਂ ਨੂੰ ਵੀ ਮਿਲਣਗੇ। ਤੇ ਜੋ ਜੋ ਆਦੇਸ਼ ਸਾਡੇ ਵੱਲੋਂ, ਜੋ ਇਹ ਸਾਡੇ ਸਾਧੂ ਸੰਤ ਮਹਾਂਪੁਰਖ ਨੇ, ਇਹਨਾਂ ਵੱਲੋਂ ਆਊਗਾ, ਪੰਜਾਬ ਸਰਕਾਰ ਉਸ ਦੇ ਉੱਤੇ ਇਨ ਬਿਨ। ਤੇ ਨਿੱਜੀ ਤੌਰ ਦੇ ਉੱਤੇ ਮੈਂ ਆਪਣਾ ਸੁਭਾਗਿਆ ਸਮਝਦਾ ਕਿ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਾਈ, ਸਾਡੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਦੀ ਡਿਊਟੀ ਲਾਈ ਤੇ ਅਨੰਦਪੁਰ ਸਾਹਿਬ ਹਲਕੇ ਦੀ ਨੁਮਾਇੰਦਗੀ ਕਰਨਾ, ਇਸ ਤੋਂ ਵੱਡਾ ਕੋਈ ਵੀ ਮੈਂ ਨਹੀਂ ਸਮਝਦਾ ਕੋਈ ਖਿਤਾਬ ਹੋ ਸਕਦਾ। ਗੁਰੂ ਸਾਹਿਬ ਨੇ ਇੰਨੀ ਬਖਸ਼ਿਸ਼ ਕੀਤੀ ਹੈ ਤੇ ਸਾਡੇ ਵੱਡੇ ਭਾਗ ਨੇ ਕਿ ਸਾਢੇ ਤਿੰਨ ਸੌ ਸਾਲਾਂ ਦੇ ਵਕਤ ਸਾਨੂੰ ਇਹ ਸੇਵਾ ਕਰਨ ਦਾ ਤੇ ਇੱਕ ਨਿਮਾਣਾ ਸਿੱਖ ਹੋ ਕੇ, ਇੱਕ ਸੇਵਾਦਾਰ ਹੋ ਕੇ ਜੋ ਜੋ ਹੁਕਮ ਸਾਡੇ ਸੰਤਾਂ ਮਹਾਂਪੁਰਖਾਂ ਵੱਲੋਂ ਹੋਊਗਾ ਤੇ ਸੰਗਤ ਦੀ ਸਹੂਲਤ ਦੇ ਲਈ ਚਾਹੇ ਦਿਨ ਰਾਤ ਜਾਗਣਾ ਪਵੇ, ਹਰ ਉਹ ਸੰਭਵ ਕੋਸ਼ਿਸ਼ ਕਰਾਂਗੇ। ਤੇ ਆਪ ਸਭ ਨੂੰ ਬੇਨਤੀ ਹੈ, ਜਿਵੇਂ ਬਾਬਾ ਜੀ ਸੰਤ ਬਾਬਾ ਅਵਤਾਰ ਸਿੰਘ ਜੀ ਨੇ ਕਿਹਾ ਕਿ ਮੀਡੀਆ ਦੇ ਵੀ ਸਾਥ ਦੀ ਲੋੜ ਹੈ ਤਾਂ ਕਿ ਆਪਾਂ ਇਸ ਨੂੰ ਵੱਧ ਤੋਂ ਵੱਧ ਜਿਹੜਾ ਹੈ ਪ੍ਰਚਾਰੀਏ ਤੇ ਵੱਧ ਤੋਂ ਵੱਧ ਸੰਗਤ ਅਨੰਦਪੁਰ ਸਾਹਿਬ ਆਵੇ, ਵੱਖ-ਵੱਖ ਸਥਾਨਾਂ ਤੇ ਆਵੇ ਤੇ ਆਪਾਂ ਸਾਰੇ ਗੁਰੂ ਸਾਹਿਬ ਦੀ ਖੁਸ਼ੀ।